ਤਾਂ ਮੌਸਮ ਬਦਲਿਆ, ਮੌਸਮ ਬਦਲਣ ਦੇ ਨਾਲ ਕੋਹਰਾ ਲਗਾਤਾਰ ਵੱਧ ਰਿਹਾ, ਧੁੰਦ ਲਗਾਤਾਰ ਵੱਧ ਰਹੀ ਹੈ ਤੇ ਧੁੰਦ ਦੇ ਨਾਲ ਹੁਣ ਸੜਕ ਹਾਦਸਿਆਂ ਦੀਆਂ ਗਿਣਤੀ ਵੀ ਜਿਹੜੀ ਹੈ ਲਗਾਤਾਰ ਵੱਧ ਰਹੀ ਹੈ। ਤਾਂ ਇੱਕ ਹੋਰ ਹਾਦਸਾ ਵਾਪਰਿਆ ਧੁੰਦ ਦੇ ਕਾਰਨ। ਦੱਸਿਆ ਜਾ ਰਿਹਾ ਇੱਕ ਕਿੰਨੂਆਂ ਨਾਲ ਭਰਿਆ ਟਰੱਕ ਜਿਹੜਾ ਗਾ ਅਚਾਨਕ ਪਲਟ ਜਾਂਦਾ ਹੈ ਤਾਂ ਟੱਕਰ ਹੋ ਜਾਂਦੀ ਹੈ ਕਾਰ ਤੇ ਜੋ ਟਰੱਕ ਦੀ ਟੱਕਰ ਦੱਸੀ ਜਾ ਰਹੀ ਹੈ ਕਿ ਭਿਆਨਕ ਟੱਕਰ ਹੋ ਜਾਂਦੀ। ਉਸ ਤੋਂ ਬਾਅਦ ਟਰੱਕ ਜਿਹੜਾ ਉਹ ਕਾਰ ਦੇ ਉੱਪਰ ਡਿੱਗ ਜਾਂਦਾ। ਹਾਲਾਂਕਿ ਮਾਮੂਲੀ ਸੱਟਾਂ ਲੱਗੀਆਂ ਨੇ, ਜਾਨੀ ਨੁਕਸਾਨ ਤੋਂ ਵੱਡਾ ਬਚਾਅ ਹੋ ਗਿਆ। ਕਾਰ ਵਿੱਚ ਦੋ ਜਣੇ ਸਵਾਰ ਸੀਗੇ ਤਾਂ ਉਹਨਾਂ ਦੀ ਵੀ ਬਚਤ ਹੋਈ ਹੈ, ਮਾਮੂਲੀ ਜਿਹੀਆਂ ਸੱਟਾਂ ਲੱਗੀਆਂ ਨੇ ਤੇ ਉਧਰ ਜੋ ਡਰਾਈਵਰ ਹੈ, ਟਰੱਕ ਡਰਾਈਵਰ, ਉਸ ਦੇ ਵੀ ਮਾਮੂਲੀ ਸੱਟਾਂ ਲੱਗੀਆਂ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਕਿਨੂਆਂ ਨਾਲ ਭਰਿਆ ਹੋਇਆ ਸੀਗਾ ਇਹ ਪੂਰਾ ਟਰੱਕ। ਤਾਂ ਅਚਾਨਕ ਜੋ ਹੈ ਹਾਦਸਾ ਹੋ ਜਾਂਦਾ, ਅਚਾਨਕ ਕਾਰ ਤੇ ਟਰੱਕ ਦੀ ਟੱਕਰ ਹੋ ਜਾਂਦੀ ਹੈ ਤੇ ਜੋ ਹੈ ਆਪਸੀ ਟੱਕਰ ਦੇ ਦੌਰਾਨ ਇਹ ਹਾਦਸਾ ਵਾਪਰ ਜਾਂਦਾ ਹੈ, ਟਰੱਕ ਵੀ ਪਲਟ ਜਾਂਦਾ ਹੈ, ਕਿੰਨੂ ਹੀ ਕਿੰਨੂ ਸੜਕਾਂ ਦੇ ਉੱਪਰ ਖਿਲਰ ਜਾਂਦੇ ਨੇ। ਹਾਲਾਂਕਿ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਜਵਾਨ ਪਹੁੰਚਦੇ, ਉਹਨਾਂ ਦੇ ਵੱਲੋਂ ਜੋ ਪੀੜਤ ਹੈਗੇ ਨੇ, ਉਸ ਜ਼ਖਮੀ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਉਧਰ ਜੋ ਨੁਕਸਾਨ ਹੋਇਆ ਉਸ ਦੇ ਲਈ ਵੀ ਸਥਾਨਕ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਜੋ ਜੋ ਸਮਾਨ ਖਿਲ ਰਿਹਾ ਜਾਂ ਫਿਰ ਜੇ ਨੁਕਸਾਨ ਹੋਇਆ ਉਸ ਨੂੰ ਠੀਕ ਕੀਤਾ ਜਾ ਸਕੇ। ਤਾਂ ਇਹ ਤਸਵੀਰਾਂ ਨੇ। ਹਾਲਾਂਕਿ ਦੱਸਿਆ ਜਾ ਰਿਹਾ ਕਿ ਜੋ ਟਰੱਕ ਹੈ, ਕਿਨੂਆਂ ਨਾਲ ਭਰਿਆ ਟਰੱਕ ਹੈ, ਉਹ ਅੰਮ੍ਰਿਤਸਰ ਤੋਂ ਜੰਮੂ ਜਾ ਰਿਹਾ ਸੀ, ਮਾਫ ਕਰਨਾ, ਅਬੋਹਰ ਤੋਂ ਜੰਮੂ ਜਾ ਰਿਹਾ ਸੀ ਜੋ ਕਿਨੂਆਂ ਨਾਲ ਭਰਿਆ ਟਰੱਕ ਹੈ। ਪਰ ਜੋ ਜਿਹੜੀ ਕਾਰ ਹੈ ਉਹ ਜਿਹੜੀ ਹੈ ਉਹ ਵੀ ਅੰਮ੍ਰਿਤਸਰ ਤੋਂ ਜਿਹੜੀ ਹੈ ਜੰਮੂ ਜਾ ਰਹੀ ਸੀ। ਤਾਂ ਇਸੇ ਦੌਰਾਨ ਜਿਹੜਾ ਇਹ ਹਾਦਸਾ ਹੋ ਜਾਂਦਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਜਵਾਨ ਪਹੁੰਚਦੇ ਨੇ, ਕਿਸ ਤਰ੍ਹਾਂ ਦੀ ਸਥਿਤੀ ਸੀ ਉਹਨਾਂ ਤੋਂ ਸੁਣ ਲੈਂਦੇ ਹਾਂ।
ਮੇਰਾ ਨਾਮ ਜਸ਼ਨਦੀਪ ਸਿੰਘ ਹੈ ਜੀ, ਸੜਕ ਸੁਰੱਖਿਆ ਫੋਰਸ ਗੁਰਦਾਸਪੁਰ 52602। ਇਹ ਬਬਰੀ ਨਾਕਾ ਜਾਂ ਬਾਈਪਾਸ ਵੱਜਦਾ ਤੇ ਆਹ ਵਾਲਾ ਟਰੱਕ ਜਿਹੜਾ ਪਿੱਛੇ ਮੇਰੇ ਖੜਾ, ਇਹ ਅੰਮ੍ਰਿਤਸਰ ਤੋਂ ਆ ਰਿਹਾ ਸੀ, ਕਹਿੰਦੇ ਜੰਮੂ ਜਾਣਾ ਸੀਗਾ ਤੇ ਦੂਸਰੀ ਸਾਈਡ ਤੋਂ ਗੱਡੀ ਆ ਰਹੀ ਸੀਗੀ। ਤੇਜ਼ ਰਫ਼ਤਾਰ ਤੇ ਧੁੰਦ ਦੇ ਕਾਰਨ ਇਹਨਾਂ ਦੋਵਾਂ ਦਾ ਆਪਸ 'ਚ ਐਕਸੀਡੈਂਟ ਹੋ ਗਿਆ। ਕੋਈ ਜਾਨੀ ਨੁਕਸਾਨ ਨਹੀਂ, ਮਾਮੂਲੀ ਸੱਟਾਂ ਡਰਾਈਵਰਾਂ ਨੂੰ ਲੱਗੀਆਂ ਤੇ ਆਪਾਂ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਕੱਢ ਕੇ ਬਾਹਰ ਹਸਪੀਟਲ ਪਹੁੰਚਾਇਆ ਤੇ ਬਾਕੀ ਜੋ ਇੱਥੇ ਥੋੜਾ ਬਹੁਤ ਨੁਕਸਾਨ ਹੋਇਆ ਉਹ ਕਰਵਾ ਰਹੇ ਹਾਂ ਤੇ ਟ੍ਰੈਫਿਕ ਵਗੈਰਾ ਆਪਣੇ ਜਿਹੜੀ ਲੋਕਲ ਪੁਲਿਸ ਦੀ ਸਹਾਇਤਾ ਨਾਲ ਖੁਲਵਾ ਰਹੇ ਹਾਂ ਜੀ।
ਇਹ ਕਾਰ 'ਚ ਕਿੰਨੇ ਜਣੇ ਸਵਾਰ ਸੀ?
ਕਾਰ 'ਚ ਦੋ ਜਣੇ ਸਵਾਰ ਸੀਗੇ ਜੀ।
ਠੀਕ ਹੋਏ ਹਾਲਤ?
ਹਾਂਜੀ, ਠੀਕ ਹੈ ਜੀ। ਮਾਮੂਲੀ ਸੱਟਾਂ ਆਈਆਂ ਸੀਗੀਆਂ, ਉਹਨਾਂ ਨੂੰ ਕੱਢ ਕੇ ਬਾਹਰ ਤੇ ਆਪਣੀ ਐਸਐਸਐਫ ਦੀ ਗੱਡੀ ਦੇ ਵਿੱਚ ਬਿਠਾ ਕੇ ਹਸਪੀਟਲ ਪਹੁੰਚਾ ਦਿੱਤਾ ਗਿਆ ਜੀ।
ਹਾਦਸੇ ਦਾ ਮੇਨ ਕਾਰਨ ਕੀ ਹੈ?
ਹਾਦਸੇ ਦਾ ਮੇਨ ਕਾਰਨ ਹੈਗਾ ਜੀ ਓਵਰ ਸਪੀਡ ਤੇ ਧੁੰਦ ਦਾ। ਮੇਨ ਤਾਂ ਧੁੰਦ ਦਾ ਹੀ ਆਪਾਂ ਕਹਿ ਸਕਦੇ ਹਾਂ, ਓਵਰ ਸਪੀਡ ਤਾਂ ਨਹੀਂ ਕਹਿ ਸਕਦੇ, ਧੁੰਦ ਦੇ ਕਾਰਨ ਇਹ ਹੋ ਗਿਆ ਜੀ ਐਕਸੀਡੈਂਟ।
ਕੀ ਅਪੀਲ ਕਰਨਾ ਚਾਹੋਗੇ ਵਾਹਨ ਚਾਲਕਾਂ ਨੂੰ ਜਿਹੜੇ ਗੱਡੀਆਂ ਚਲਾਉਂਦੇ ਆ?
ਵਾਹਨ ਚਾਲਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਜੀ, ਧੁੰਦ ਦੇ ਵਿੱਚ ਥੋੜਾ ਸਾਵਧਾਨੀ ਨਾਲ ਗੱਡੀ ਚਲਾਓ, ਆਪਣੀ ਜਾਨ ਨੂੰ ਬਚਾਓ, ਹਾਂ, ਨਸ਼ਾ ਪੱਤੇ ਤੋਂ ਦੂਰ ਰਹੋ। ਬਾਕੀ ਧੁੰਦ ਤਾਂ ਫਿਰ ਹੈਗੀ ਹੋਈ ਹੈ ਜੀ।
ਉਹ ਕੀ ਨਾਂ ਆਪਣਾ?
ਮੇਰਾ ਨਾਂ ਲੱਕੀ ਹੈ ਜੀ।
ਲੱਕੀ, ਕੀ ਹਾਦਸਾ ਵਾਪਰਿਆ, ਕਿੱਦਾਂ ਵਾਪਰਿਆ ਇਹ?
ਇਹ ਕੁਛ ਤਾਂ ਧੁੰਦ ਕਰਕੇ ਜੀ ਤੇ ਕੁਛ ਓਵਰ ਸਪੀਡ ਸੀਗੀ ਗੱਡੀ, ਥੋੜਾ ਬ੍ਰੇਕ ਨਹੀਂ ਮੰਨੀ, ਬ੍ਰੇਕ ਨਹੀਂ ਲੱਗੀ ਯਕਦਮ ਧੁੰਦ ਕਰਕੇ ਕਾਰ ਅੱਗੇ ਵਾਲੀ ਥੋੜਾ ਦਿੱਕਤ ਆ ਗਈ ਦੇਖਣ 'ਚ।
ਡਰਾਈਵਰ ਦਾ ਕੀ ਨਾਂ ਜਿਹੜਾ ਚਲਾ ਰਿਹਾ ਜੀ?
ਲੱਕੀ ਜੀ।
ਕਿੱਥੋਂ ਦਾ ਜੀ ਉਹ?
ਉਹ ਅਬੋਹਰ ਸ਼ਹਿਰ ਦਾ ਜੀ।
ਤੇ ਕਿੱਥੋਂ ਦਾ, ਕੀ ਵਿੱਚ ਲੱਦਿਆ ਤੇ ਕਿੱਥੇ ਜਾਣਾ ਸੀਗਾ?
ਕਿੰਨੂ ਭਰਿਆ ਹੋਇਆ ਸੀਗਾ ਜੀ, ਇਹ ਅਬੋਹਰ ਤੋਂ ਲੈ ਕੇ ਆਏ ਸੀ, ਜੰਮੂ ਜਾਣਾ ਸੀ ਜੀ। ਹਾਂਜੀ।
ਤੇ ਕਿੰਨੇ ਵਜੇ ਘਟਨਾ ਵਾਪਰੀ ਹੈ?
ਇਹ ਘਟਨਾ ਆਈ ਤਕਰੀਬਨ 9 ਵਜੇ ਦਾ ਟਾਈਮ ਸੀਗਾ ਜੀ।
ਬਚਾ ਹੀ ਹੈ ਸਾਰੇ ਦਾ?
ਹਾਂਜੀ, ਸਾਰੇ ਦਾ ਬਚਾਅ, ਮਾਮੂਲੀ ਸੱਟਾਂ ਲੱਗੀਆਂ ਜੀ। ਮੇਨ ਕਾਰਨ ਧੁੰਦ ਦਾ ਜੀ, ਧੁੰਦ ਕਰਕੇ ਇਹ ਹਾਦਸਾ ਹੋਇਆ ਜੀ। ਹਾਂਜੀ।
ਮੌਕੇ ਤੇ ਕੌਣ ਆਇਆ ਹੁਣ ਤੇ?
ਮੌਕੇ ਤੇ ਐਸਐਸਪੀ ਪੁਲਿਸ ਮੌਕੇ ਤੇ ਆ ਗਈ ਤੇ ਟ੍ਰੈਫਿਕ ਕੰਟਰੋਲ ਕੀਤਾ ਜੀ ਉਹਨਾਂ ਨੇ, ਤਾਂ ਨੁਕਸਾਨ ਨੁਕਸੂਨ ਜੋ ਦੋ ਸਵਾਰ ਸੀਗੇ ਜੀ ਕਾਰ 'ਚ।
ਕਾਰ 'ਚ ਕਿੰਨੇ ਸਵਾਰੀ ਗਏ? ਬਚਾ ਹੀ ਉਹਨਾਂ ਦਾ?
ਹਾਂਜੀ, ਉਹਨਾਂ ਦਾ ਬਚਾਅ ਹੀ ਹੈ ਜੀ।
ਕਿਹਨੂੰ ਕੱਢਿਆ ਕਾਰ ਵਿੱਚ?
ਐਸਐਸਐਫ ਵਾਲਿਆਂ ਨੇ ਜੀ।
ਉਹਨੇ ਕੱਢਿਆ?
ਹਾਂਜੀ, ਐਸਐਸਐਫ ਵਾਲਿਆਂ ਨੇ ਕੱਢਿਆ ਜੀ।